ਕਹਿੰਦਾ ਜੋ ਛਤਰੀ ਜੋ ਛਤਰੀ ਮਾਣ ਇੱਜ਼ਤ ਦੀ ਅਸਾਂ ਤੇ ਤਾਣ ਦੀ ਦੁਨੀਆ, ਜਿਹੜਾ ਦੁਨੀਆ ਤੋਂ ਮਾਣ ਸਤਿਕਾਰ ਮਿਲ ਰਿਹਾ। ਜੋ ਛਤਰੀ ਮਾਣ ਇੱਜ਼ਤ ਦੀ ਅਸਾਂ ਤੇ ਤਾਣ ਦੀ ਦੁਨੀਆ, ਇਹ ਤੇਰੇ ਨਾਮ ਦੀ ਬਰਕਤ ਕੇ ਸਾਨੂੰ ਜਾਣਦੀ ਦੁਨੀਆ। ਜੋ ਛਤਰੀ ਮਾਣ ਇੱਜ਼ਤ ਦੀ ਅਸਾਂ ਤੇ ਤਾਣ ਦੀ ਦੁਨੀਆ, ਇਹ ਤੇਰੇ ਨਾਮ ਦੀ ਬਰਕਤ ਕਿ ਸਾਨੂੰ ਜਾਣਦੀ ਦੁਨੀਆ। ਅੰਦਾਜ਼ੇ ਲਾ ਰਹੀ ਦੁਨੀਆ ਤੂੰ ਸਾਡਾ ਹਾਣ ਹਾਣੀ ਹੈ, ਭੁਲੇਖਾ ਹੈ ਜਹਾਨਾਂ ਨੂੰ ਅਸਾਂ ਕੋਈ ਮੌਜ ਮਾਣੀ ਹੈ। ਇਹ ਦੁਨੀਆ ਸੁਣ ਨਹੀਂ ਸਕਦੀ, ਅਸੀਂ ਵੀ ਬੋਲ ਨਹੀਂ ਸਕਦੇ, ਹੈ ਰਿਸ਼ਤਾ ਕੀ ਤੇਰਾ ਸਾਡਾ ਇਹ ਪਰਦਾ ਖੋਲ ਨਹੀਂ ਸਕਦੇ। ਤੂੰ ਸਾਡੀ ਵੀਣੜੀ ਵੀਣੀ, ਤੂੰ ਸਾਡੀ ਵੀਣੜੀ ਫੜ ਕੇ, ਸਾਡੀ ਵੀਣੀ ਫੜ ਲਈ, ਤੂੰ ਸਾਡੀ ਵੀਣੜੀ ਫੜ ਕੇ ਅਸਾਂ ਨੂੰ ਤੱਕਿਆ ਵੀ ਨਹੀਂ। ਤੂੰ ਵੀਣੀ ਵੀ ਫੜ ਲਈ ਤਾਂ ਸਾਨੂੰ ਦੇਖਦਾ ਵੀ ਨਹੀਂ। ਤੂੰ ਸਾਡੀ ਵੀਣੜੀ ਫੜ ਕੇ ਅਸਾਂ ਨੂੰ ਤੱਕਿਆ ਵੀ ਨਹੀਂ, ਤੂੰ ਸਾਨੂੰ ਛੱਡਿਆ ਵੀ ਨਹੀਂ, ਤੂੰ ਸਾਨੂੰ ਰੱਖਿਆ ਵੀ ਨਹੀਂ, ਤੂੰ ਸਾਨੂੰ ਛੱਡਿਆ ਵੀ ਨਹੀਂ, ਤੂੰ ਸਾਨੂੰ ਰੱਖਿਆ ਵੀ ਨਹੀਂ। ਅਸਾਂ ਨੇ ਖੇਡ ਵੀ ਖੇਡੀ ਕਲਾਈ ਤੂੰ ਨਹੀਂ ਘੁੱਟੀ, ਅਸਾਂ ਨੇ ਖੇਡ ਵੀ ਖੇਡੀ ਕਲਾਈ ਤੂੰ ਨਹੀਂ ਘੁੱਟੀ। ਵੇ ਸਾਡੀ ਵੰਗ ਨਾ ਟੁੱਟੀ, ਅਸਾਂ ਦੀ ਮੈਂ ਗਈ ਲੁੱਟੀ। ਵੇ ਜੇ ਤੂੰ ਆਦਮੀ ਬਣਦੋਂ ਅਸਾਂ ਨੇ ਪੌਣ ਹੋਣਾ ਸੀ, ਅਸੀਂ ਜਿਉਂ ਹੋ ਗਏ ਤੇਰੇ ਉਵੇਂ ਹੋਰ ਕੌਣ ਹੋਣਾ ਸੀ। ਵੇ ਤੇਰਾ ਅਸਲ ਜੋ ਚਿਹਰਾ ਅਸਾਂ ਪਹਿਚਾਣਿਆ ਵੀ ਨਹੀਂ ਹੈ, ਤੈਨੂੰ ਮਾਣਿਆ ਕਿਸਨੇ ਅਸਾਂ ਤਾਂ ਜਾਣਿਆ ਵੀ ਨਹੀਂ, ਅਸਾਂ ਤਾਂ ਜਾਣਿਆ।